8 newspunjab ਦੀ ਟੀਮ ਜਦ ਬਠਿੰਡਾ ਤੋਂ ਗੋਨਿਆਣਾ ਵੱਲ ਇੱਕ ਸਟੋਰੀ ਕਰਨ ਜਾ ਰਹੀ ਸੀ ਤੇ ਰਸਤੇ ਦੇ ਵਿੱਚ ਇੱਕ ਗੁਰਸਿੱਖ ਬੜਾ ਹੀ ਪਿਆਰ ਅਤੇ ਅਦਬ ਦੇ ਨਾਲ ਸਬਜ਼ੀ ਵੇਚਦਾ ਨਜ਼ਰ ਆਇਆ ਤੇ ਟੀਮ ਦੀ ਅੱਗੇ ਵਧਣ ਦੀ ਹਿੰਮਤ ਨਹੀਂ ਪਈ ਤੇ ਗੁਰਸਿੱਖ ਨਾਲ ਖਾਸ ਗੱਲਬਾਤ ਕੀਤੀ। ਤੇ ਉੱਥੇ ਹੀ ਗੁਰਸਿੱਖ ਵੱਲੋਂ ਕਿਹਾ ਗਿਆ ਕਿ ਪੰਜਾਬ ਦੇ ਵਿੱਚ ਲਗਾਤਾਰ ਹੀ ਗੁਰਸਿੱਖ ਨੇ ਹੁਣ ਕਿਰਤ ਕਰਨੀ ਸ਼ੁਰੂ ਕਰ ਦਿੱਤੀ ਹੈ, ਜੋ ਪਹਿਲਾਂ ਪ੍ਰਵਾਸੀ ਮਜ਼ਦੂਰ ਬਾਹਰੋਂ ਆ ਕੇ ਕਰਦੇ ਸਨ, ਲੇਕਿਨ ਹੁਣ ਗੁਰਸਿੱਖ ਜਿਹੜੇ ਨੌਜਵਾਨ ਨੇ ਉਹ ਹੁਣ ਪਿੱਛੇ ਨਹੀਂ ਹਟਣਗੇ, ਕਿਉਂਕਿ ਜੋ ਪਹਿਲਾਂ ਪ੍ਰਵਾਸੀ ਮਜ਼ਦੂਰ ਪੰਜਾਬ ਵਿੱਚ ਆ ਕੇ ਕਰਦੇ ਸੀ, ਹੁਣ ਉਹ ਕੰਮ ਜਿਹੜੇ ਸਬਜ਼ੀ ਵੇਚਣਾ ਜਾਂ ਕੋਈ ਹੋਰ ਕਿਰਤ ਵਾਲਾ ਕੰਮ ਹੈ, ਖੁਦ ਗੁਰਸਿੱਖ ਜਾਂ ਪੰਜਾਬੀ ਲੋਕ ਹੀ ਕਰਨਗੇ, ਤਾਂ ਹੀ ਪੰਜਾਬ ਨੂੰ ਬਚਾਇਆ ਜਾ ਸਕਦਾ ਹੈ। ਇੰਨਾ ਹੀ ਨਹੀਂ ਬਲਕਿ ਉਹਨਾਂ ਨੇ ਇਸ ਗੱਲ ਨੂੰ ਵੀ ਧਿਆਨ ਵਿੱਚ ਲਿਆਂਦਾ ਕਿ ਜਿਹੜਾ ਬਾਬਾ ਗੁਰਵਿੰਦਰ ਸਿੰਘ ਵੱਲੋਂ ਬੀੜੀ ਸਿਗਰਟ ਦੇ ਖੋਖੇ ਹਟਾਉਣ ਦੀ ਗੱਲ ਆਖੀ ਗਈ ਹੈ, ਉਹਨਾਂ ਦਾ ਵੀ ਪੂਰਨ ਯੋਗ ਤੇ ਸਾਡੇ ਵੱਲੋਂ ਸਾਥ ਦਿੱਤਾ ਜਾਵੇਗਾ ਅਤੇ ਜੇਕਰ ਪੰਜਾਬ ਵਿੱਚ ਇਹੋ ਜਿਹਾ ਕੰਮ ਹੁੰਦਾ ਹੈ ਤੇ ਪੰਜਾਬ ਮੁੜ ਸੋਨੇ ਦੀ ਚਿੜੀ ਬਣ ਜਾਵੇਗਾ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ 8 ਨਿਊਜ਼ ਪੰਜਾਬ ਤੇ ਮੈਂ ਰਕੇਸ਼ ਸ਼ਰਮਾ। ਅੱਜ ਅਸੀਂ ਕਿਸੇ ਖਬਰ ਵਾਸਤੇ ਚੱਲੇ ਸੀ ਬਠਿੰਡਾ ਤੋਂ ਗੋਨਿਆਣਾ, ਲੇਕਿਨ ਰਸਤੇ ਵਿੱਚ ਇੱਕ ਚੀਜ਼ ਵੇਖ ਕੇ ਬੜਾ ਹੀ ਮਨ ਸਾਡਾ ਪ੍ਰਸੰਨ ਹੋਇਆ, ਜਿਸ ਕਰਕੇ ਅੱਜ ਅਸੀਂ ਉਸ ਰੋਡ ਤੇ ਖੜੇ ਇੱਕ ਬਾਣੇ ਵਿੱਚ ਨਿਹੰਗ ਸਿੰਘ ਜਿਹੜੇ ਨੇ ਉਹ ਕਿਰਤ ਦੀ ਕਮਾਈ ਕਰਦੇ ਨੇ ਤੇ ਸਬਜ਼ੀ ਵੇਚਦੇ ਨਜ਼ਰ ਆਏ ਸਾਨੂੰ, ਤੇ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਨੇ। ਸਾਡੇ ਨਾਲ ਬਲਜਿੰਦਰ ਸਿੰਘ ਜੀ ਮੌਜੂਦ ਨੇ, ਬਲਜਿੰਦਰ ਸਿੰਘ ਜੀ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਇਹਨਾਂ ਦਾ ਇਸ ਬਾਰੇ ਕੀ ਕਹਿਣਾ। ਬਲਜਿੰਦਰ ਸਿੰਘ ਜੀ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਈ ਜੀ, ਦੱਸੋ ਜੀ।
ਜੇਕਰ ਆਪਾਂ ਗੱਲ ਕਰੀਏ, ਆਹ ਕਿੱਥੋਂ ਸੋਚਿਆ ਤੁਸੀਂ ਕਿ ਮੈਂ ਸਬਜ਼ੀ ਦਾ ਕੰਮ ਕਰਾਂ, ਕਿਉਂਕਿ ਅਕਸਰ ਪ੍ਰਵਾਸੀ ਜਿਹੜੇ ਮਜ਼ਦੂਰ ਆ ਉਹੀ ਪੰਜਾਬ ਦੇ ਵਿੱਚ ਕਿਰਤ ਕਰਦੇ ਨੇ ਇਹ।
ਵੀਰੇ, ਇਹ ਕਿਰਤ ਅਲੱਗ-ਅਲੱਗ ਤਰੀਕੇ ਦੇ ਨਾਲ ਹੁੰਦੀ ਆ। ਕਈ ਪ੍ਰਵਾਸੀ ਆਉਣ, ਚਲੋ ਉਹ ਵੀ ਆ ਕੇ ਇੱਥੇ ਵਧੀਆ ਸੋਹਣਾ ਵੀ ਚਲੋ ਕੰਮ ਕਰਦੇ ਆ, ਚਲੋ ਜਿਵੇਂ ਆਪਾਂ ਬਾਹਰ ਜਾਂਦੇ। ਪਰ ਇਹ ਜਿਹੜਾ ਮੈਂ ਸੋਚਿਆ ਸੀ, ਲੋਕਡਾਊਨ ਵੇਲੇ ਮੇਰਾ ਪਕੌੜਿਆਂ ਦਾ ਕੰਮ ਸੀ। ਪਹਿਲਾਂ ਮੇਰੀ ਨਾਈ ਦੀ ਦੁਕਾਨ ਸੀ, ਉਸ ਤੋਂ ਬਾਅਦ ਫਿਰ ਮੈਂ ਪਕੌੜਿਆਂ ਦੀ ਦੁਕਾਨ ਕੀਤੀ ਆ, ਗੁਰੂ ਪਾਤਸ਼ਾਹ ਲੜ ਲੱਗੇ ਆ। 2015 ਦੇ ਵਿੱਚ ਮੈਂ ਮਰਜ਼ਾਦਾ ਸਿੱਖਣ ਲੱਗਿਆ, ਫਿਰ ਮੈਂ 2018 ਚ ਅੰਮ੍ਰਿਤਪਾਨ ਕੀਤਾ ਤੇ ਨੀਲੇ ਬਾਣੇ ਵਾਲੇ ਸਿੰਘਾਂ ਤੋਂ ਕੀਤਾ, ਜਿਹੜੇ ਮਹਾਰਾਜ ਨੇ ਸਾਨੂੰ ਬਾਣੇ ਬਖਸ਼ੇ ਆ। ਤੇ ਹੁਣ ਇਹ ਮੈਂ ਲਾਕਡਾਊਨ ਤੋਂ ਬਾਅਦ ਇਹ ਕੰਮ ਸ਼ੁਰੂ ਕੀਤਾ ਸੀ ਸਬਜ਼ੀ ਦਾ।
ਕਿਹੋ ਜਿਹੀ ਪ੍ਰਸ਼ੰਸਾ ਲੱਗਦੀ ਹੈ, ਕਿਹੋ ਜਿਹੀ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਇੱਕ ਪਾਸੇ ਤਾਂ ਕਈ ਆਪਣੇ ਜਿਹੜੇ ਵੱਡੇ ਰੁਤਬੇ ਵਾਲੇ ਖਾਲਸੇ ਨੇ ਉਹ ਕਹਿੰਦੇ ਕਿ ਨਹੀਂ, ਇਹ ਨਹੀਂ, ਬਹੁਤ ਛੋਟਾ ਕੰਮ ਹੈ, ਕਿਤੇ ਨਾ ਕਿਤੇ ਇਸ ਪੰਜਾਬ ਦੇ ਛੋਟਾ ਕੰਮ ਮੰਨਿਆ ਜਾਂਦਾ ਹੈ। ਕਿਹੋ ਜਿਹੀ ਪ੍ਰਸ਼ੰਸਾ ਲੱਗਦੀ ਹੈ ਆਪਣੇ ਆਪ ਨੂੰ, ਖੁਸ਼ੀ ਕਿਹੋ ਜਿਹੀ ਹੁੰਦੀ ਹੈ ਕੰਮ ਕਰਦੇ?
ਨਹੀਂ ਜੀ, ਸਾਡੀ ਸਾਰਿਆਂ ਤੋਂ ਛੋਟੀ ਜਿਹੜੀ ਸੋਚ ਹੁੰਦੀ ਹੈ, ਉਹ ਤੋਂ ਉੱਤੇ ਕੋਈ ਨਹੀਂ। ਸਾਡੀ ਸੋਚ ਹੈ ਜਿਹੜੀ ਸਾਡੀ, ਇਹ ਸਾਰਿਆਂ ਤੋਂ ਨੀਵੀਂ ਆ ਇਹ, ਕਿਉਂਕਿ ਕਿਰਤ ਦਾ ਗੁਰੂ ਨਾਨਕ ਪਾਤਸ਼ਾਹ ਜੀ ਨੇ ਗੁਰਸਿੱਖ ਦੀ ਝੋਲੀ ਪਾਈ ਹੋਈ ਆ। ਕਹਿੰਦੇ ਮੰਗ ਖਾਣੀ ਜਾਤ ਨਹੀਂ ਬਣੂਗੀ। ਇਹ ਖਾਲਸਾ ਅਕਾਲ ਦੀ ਫੌਜ ਆ, ਇਹ ਧਰਤੀ ਦੇ ਰਾਜੇ ਆ, ਇਹ ਬ੍ਰਹਮੰਡ ਦੇ ਰਾਜੇ ਆ। ਇਹ ਇਸ ਕਰਕੇ ਮਹਾਰਾਜ ਨੇ ਸਾਨੂੰ ਕਿਰਤ ਬਖਸ਼ੀ ਹੋਈ ਆ। ਇੱਕ ਬਾਣੀ ਦੀ ਕਿਰਤ ਆ, ਨਾਮ ਦੀ ਕਿਰਤ ਆ ਤੇ ਇੱਕ ਦਸਾਂ ਨੌਹਾਂ ਦੀ ਕਿਰਤ ਆ। ਇਹ ਮੈਨੂੰ ਕਿਰਤ ਕਰਕੇ ਮੈਂ ਆਪਦੀ ਸੰਗਤ ਕਰਦਾ, ਮੈਨੂੰ ਸੰਗਤ ਜੁੜਦੀ ਆ ਇੱਥੇ, ਸੰਗਤ ਮੇਰੇ ਬੱਚੇ ਪਾਲਦੀ ਆ, ਸੰਗਤ ਮੇਰੇ ਲਈ ਰੱਬ ਰੂਪੀ ਆ। ਸੰਗਤ ਦੇ ਵਿੱਚੋਂ ਹੀ ਮੈਂ ਉਸ ਪਰਮੇਸ਼ਰ ਦੇ ਦਰਸ਼ਨ ਕਰਦਾ ਹਾਂ।
ਜੇਕਰ ਆਪਾਂ ਗੱਲ ਕਰੀਏ ਕਿ ਪਰਿਵਾਰ 'ਚ ਕਿੰਨੇ ਜਣੇ ਨੇ ਤੇ ਕੀ ਮਜਬੂਰੀਆਂ ਸੀ, ਆਹ ਕੰਮ ਕਰਨਾ ਪਿਆ ਜਾਂ ਇੱਕ ਸ਼ੌਂਕ ਹੀ ਸੀ?
ਨਹੀਂ, ਇਹ ਮਜਬੂਰੀਆਂ ਨਹੀਂ ਹੁੰਦੀਆਂ। ਜਦੋਂ ਇੱਕ ਆਪਣਾ ਮਹਾਰਾਜ ਕਹਿੰਦੇ ਜਦੋਂ ਆਪਣਾ ਜੀਵਨ ਜੁੜਦਾ ਨਾ, ਇਹ ਉਸ ਸਮੇਂ ਸਾਨੂੰ ਕਿਰਤ ਕਰਨੀ ਚਾਹੀਦੀ ਆ, ਕਿਉਂਕਿ ਪਰਿਵਾਰ ਵਾਲੇ ਹੋ ਜਾਂਦੇ ਆ ਤੇ ਮਹਾਰਾਜ ਨੇ ਕਿਹਾ ਪਰਿਵਾਰ ਤੁਹਾਡੇ ਚੱਲਣਗੇ ਕਿਵੇਂ? ਆਪਣੇ ਘਰ ਦੇ ਵਿੱਚ ਮੇਰੇ ਪਿਤਾ ਜੀ ਆ, ਮੇਰਾ ਪਰਿਵਾਰ ਆ, ਦੋ ਬੱਚੀਆਂ ਮੇਰੇ ਘਰੋਂ ਆ। ਅਸੀਂ ਜਾਣੀ ਕਿ ਮੰਨ ਕੇ ਚਲੋ ਵੀ ਪੰਜ ਜੀ ਜਣੇ ਹੈਗੇ ਆ ਅਸੀਂ ਘਰ ਦੇ ਵਿੱਚ, ਤੇ ਸਾਡਾ ਵਧੀਆ ਇਹਦੇ ਨਾਲ ਆਪਣਾ ਗੁਜ਼ਾਰਾ ਹੋਈ ਜਾਂਦਾ। ਚੜ੍ਹਦੀ ਕਲਾ, ਮਹਾਰਾਜ ਦੀ ਕਿਰਪਾ ਜੀ, ਧੰਨ ਦਸਮ ਪਿਤਾ ਦੀ, ਤੇ ਸਾਰਿਆਂ ਤੋਂ ਵੱਡੀ ਕਿਰਪਾ ਜਿਹੜੀ ਮੇਰੀ ਸੰਗਤ ਦੀ ਆ। ਮੇਰਾ ਕਿਤੇ ਜਾਣ ਨੂੰ ਜੀ ਨਹੀਂ ਕਰਦਾ ਇਹ ਸੰਗਤ ਨੂੰ ਛੱਡ ਕੇ, ਵੀ ਮੈਂ ਇੱਥੇ ਰਹਿਣਾ ਤਾਂ ਆਪਦੀ ਸੰਗਤ ਵੀ ਕਰਦਾ ਨਾਲ ਨਾਲ, ਤੇ ਸੰਗਤ ਮੈਨੂੰ ਪ੍ਰੇਮ ਵੀ ਕਰਦੀ ਹੈ।
ਬਾਬਾ ਜੀ, ਕਦੀ ਇਹੋ ਜਿਹਾ ਕੁਝ ਹੋਇਆ ਜਿਨ੍ਹਾਂ ਨੇ ਆ ਕੇ ਸਤਿ ਸ੍ਰੀ ਅਕਾਲ ਬੁਲਾਈ ਹੋਵੇ ਕਿ ਬਾਬਾ ਜੀ ਸਤਿ ਸ੍ਰੀ ਅਕਾਲ, ਕਈ ਬੰਦੇ ਆ ਕੇ ਕਹਿੰਦੇ, ਓਏ ਆਹ ਕਿੰਨੇ ਦਾ ਹੈ? ਇਹੋ ਜਿਹੀ ਕੋਈ
ਇਹ ਜੀ ਪਤਾ ਕੀ ਚੱਕਰ ਐ ਹੁੰਦਾ, ਇਹ ਦੁਨਿਆਵੀ ਚੀਜ਼ਾਂ। ਇਹ ਮੈਂ ਸੰਗਤ ਨੂੰ ਕਹਿਣਾ ਹੁੰਦਾ ਵੀ ਮੈਨੂੰ ਬਾਬਾ ਕਹਿੰਦੇ ਆ, ਬਹੁਤ ਮੈਨੂੰ ਸਤਿਕਾਰ ਦਿੰਦੇ ਆ, ਜਾਣੀ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਰੌਲਾ ਪਾ ਕੇ। ਸੰਗਤ ਇੰਨਾ ਸਤਿਕਾਰ ਇਸ ਬਾਣੇ 'ਚ ਦਿੰਦੀ ਆ, ਪਰ ਕਈਆਂ ਨੇ ਇਸ ਬਾਣੇ ਨੂੰ ਦਾਗ ਲਾਇਆ, ਉਦੋਂ ਮੇਰਾ ਮਨ ਬਹੁਤ ਦੁਖੀ ਹੁੰਦਾ, ਕਿਉਂਕਿ ਮੇਰਾ ਇੱਥੇ ਸਤਿਕਾਰ ਹੁੰਦਾ। ਕਈ ਵਾਰ ਚਲੋ ਹੁੰਦਾਗਾ, ਕਿਉਂਕਿ ਇਹ ਕਲਯੁਗੀ ਧਰਤੀ ਆ, ਇਹ ਇੱਥੇ ਬਹੁਤ ਤਰ੍ਹਾਂ ਦੇ ਸੰਗਤ ਰਹਿੰਦੀ ਆ। ਕਈ ਵਾਰ ਉੱਚਾ ਨੀਵਾਂ ਹੋਇਆ ਵੀ ਜਾਂਦਾ, ਗੱਲ ਵੱਖਰੀ ਹੁੰਦੀ ਆ, ਪਰ ਮੈਨੂੰ ਕਦੇ ਕਿਸੇ ਤੇ ਗੁੱਸਾ ਨਹੀਂ ਆਇਆ ਹੈਗਾ ਮੈਨੂੰ, ਤੇ ਮੈਨੂੰ ਸੰਗਤ ਪ੍ਰੇਮ ਕਰਦੀ ਆ ਬਹੁਤ ਜ਼ਿਆਦਾ।
ਬਾਬਾ ਜੀ, ਆਪਾਂ ਕਿਤੇ ਨਾ ਕਿਤੇ ਦਿਲ ਮੰਨੀਏ, ਇਸ ਟਾਈਮ ਪੰਜਾਬ ਦੇ ਚ ਇਹੋ ਜਿਹਾ ਮਾਹੌਲ ਚੱਲ ਰਿਹਾ, ਕਿਤੇ ਨਾ ਕਿਤੇ ਆ ਬਾਣੇ ਦਾ ਅਪਮਾਨ ਕੀਤਾ ਜਾ ਰਿਹਾ, ਕਿਤੇ ਲੁੱਟਾਂ ਖੋਹਾਂ ਬਾਣੇ ਦੇ ਚ ਕੀਤੀਆਂ ਜਾ ਰਹੀਆਂ, ਕਿਤੇ ਕੁਝ ਗੜਬੜੀ ਕੀਤੀ ਜਾ ਰਹੀ ਹੈ। ਕੀ ਮੰਨਦੇ ਆ, ਇਹੋ ਜਿਹੇ ਲੋਕਾਂ ਨੂੰ ਕੀ ਸੀਖ ਦੇਣਾ ਚਾਹੋਗੇ ਜਿਹੜੇ ਬਾਣੇ ਨੂੰ ਕਲੰਕ ਲਾ ਰਹੇ ਨੇ?
ਮੈਂ ਤਾਂ ਉਹਨਾਂ ਨੂੰ ਇਹੀ ਕਹਿਣਾ ਵੀ ਭਰਾਵੋ, ਤੁਸੀਂ ਬਾਣਾ ਪਾ ਕੇ ਆਹ ਦਸਾਂ ਨੌਹਾਂ ਦੀ ਕਿਰਤ ਕਰ ਲਓ ਤੁਹਾਡੇ ਵੀਰ ਵਾਂਗੂ, ਠੀਕ ਆ? ਤੇ ਇਹਦੇ ਵਿੱਚ ਤੁਹਾਨੂੰ ਮਹਾਰਾਜ ਬਹੁਤ ਜ਼ਿਆਦਾ ਜਾਣੀ ਕਿ ਤੁਹਾਨੂੰ ਚੜ੍ਹਦੀ ਕਲਾ ਬਖਸ਼ਣਗੇ, ਤੁਹਾਨੂੰ ਬਹੁਤ ਜਾਣੀ ਕਿ ਅੱਗੇ ਲੈ ਕੇ ਜਾਣਗੇ, ਕਿਉਂਕਿ ਲੁੱਟ ਖੋਹ ਕਰਨ ਦੇ ਨਾਲ ਬਾਣੇ ਦੇ ਉੱਤੇ ਦਾਗ ਲੱਗਦਾ ਗਾ, ਤੇ ਆਪਾਂ ਇਸ ਬਾਣੇ ਨੂੰ ਦਾਗ ਲੱਗਣੋਂ ਆਪਾਂ ਬਚਾਉਣਾ, ਤੇ ਜੇ ਆਪਾਂ ਗੁਰਮਤਿ ਦੇ ਹਿਸਾਬ ਨਾਲ ਚੱਲਾਂਗੇ ਤਾਂ ਆਪਾਂ ਇਸ ਨੂੰ ਬਚਾ ਸਕਾਂਗੇ। ਤੇ ਜੇ ਆਪਾਂ ਗੁਰਮਤਿ ਦੇ ਹਿਸਾਬ ਨਾਲ ਨਾ ਚੱਲੇ, ਆਪਦੀ ਮੱਤ ਤੇ ਚੱਲੇ, ਤੇ ਫੇਰ ਭਾਈ ਜੋ ਮਰਜ਼ੀ ਕਰੀ ਚੱਲੋ, ਤੇ ਇਹਦਾ ਡੰਡ ਆ ਜਿਹੜਾ ਤੁਹਾਨੂੰ ਪਰਮੇਸ਼ਰ ਦੀ ਦਰਗਾਹ ਦੇ ਵਿੱਚ ਦੇਣਾ ਪੈਣਾ ਗਾ।
ਬਾਬਾ ਜੀ, ਆਪਾਂ ਗੱਲ ਕਰੀਏ ਪਿਛਲੇ ਦਿਨੀਂ ਆਪਣੇ ਦਲ ਖਾਲਸਾ ਦੇ ਜਿਹੜੇ ਸੀ ਬਾਬਾ ਬੁੱਢਾ ਦਲ ਦੇ ਗੁਰਵਿੰਦਰ ਸਿੰਘ ਜੀ ਵੱਲੋਂ ਇੱਕ ਉਪਰਾਲਾ ਚੱਕਿਆ ਗਿਆ, ਕਿਉਂਕਿ ਪੰਜਾਬ ਦੇ ਵਿੱਚ ਅਕਸਰ ਤੁਸੀਂ ਦੇਖਿਆ ਹੋਊਗਾ ਸਰਵਜਨਕ ਥਾਵਾਂ ਦੇ ਉੱਤੇ ਬੀੜੀਆਂ ਸਿਗਰਟਾਂ ਵੇਚੀਆਂ ਜਾ ਰਹੀਆਂ। ਉਹਨਾਂ ਵੱਲੋਂ ਲਗਾਤਾਰ ਅਪੀਲ ਕੀਤੀ ਗਈ ਹੈ, ਲੇਕਿਨ ਫਿਰ ਵੀ ਇਹ ਜਿਹੜਾ ਰੋਕ ਨਹੀਂ ਲੱਗ ਰਹੀ ਇਸ ਚੀਜ਼ ਦੀ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਇਹ ਜੀ ਜਿਹੜੇ ਬਾਹਰ ਦੇ ਲੋਕ ਆ ਰਹੇ ਆ, ਜਿਵੇਂ ਆਪਾਂ ਗੱਲ ਪ੍ਰਵਾਸੀਆਂ ਦੀ ਕਰਦੇ ਹਾਂ, ਕਿਉਂਕਿ ਪੰਜਾਬੀ ਤਾਂ ਬਹੁਤ ਘੱਟ ਆ ਜਿਹੜੇ ਖੋਖੇ ਲਾਈ ਬੈਠੇ ਆ। ਜੇ ਤੁਸੀਂ ਬਠਿੰਡੇ ਦੇ ਵਿੱਚ ਵੜਨ ਸਾਰ ਜਿਹੜੇ ਮਰਜ਼ੀ ਸ਼ਹਿਰ 'ਚ ਜਾਓ ਤੁਸੀਂ, ਤੁਹਾਨੂੰ ਪਹਿਲਾਂ ਖੋਖੇ ਬੀੜੀਆਂ ਦੇ ਖੋਖੇ ਦਿਖਣਗੇ ਤੁਹਾਨੂੰ। ਉਹ ਖੋਖਿਆਂ ਦੇ ਨਾਲ ਨਾਲ ਗੋਲੀਆਂ, ਗੱਪੇ, ਇਹੋ ਜਿਹੀਆਂ ਚੀਜ਼ਾਂ ਵੀ ਵੇਚੀਆਂ ਜਾਂਦੀਆਂ। ਤੁਹਾਨੂੰ ਪਤਾ ਇਹ ਜਿਹੜੇ ਪ੍ਰਵਾਸੀ ਲੋਕ ਆ, ਇਹ ਸਬਜ਼ੀਆਂ ਵਾਲੀਆਂ ਦੁਕਾਨਾਂ ਦੇ ਉੱਤੇ ਵੀ ਇਹੋ ਜਿਹੀਆਂ ਚੀਜ਼ਾਂ ਵੇਚਦੇ ਫੜੇ ਗਏ ਨੇ, ਫੜੇ ਗਏ ਆ। ਫਿਰ ਇਹ ਜਿਹੜੀਆਂ ਖੋਖੇ ਬੀੜੀਆਂ ਜਿਹੜੇ ਇਹ ਬੰਦ ਹੋਣੇ ਚਾਹੀਦੇ ਆ, ਕਿਉਂਕਿ ਆਉਣ ਵਾਲੇ ਬੱਚਿਆਂ ਨੂੰ ਅਸੀਂ ਬਚਾਉਣਾ ਗਾ ਤੇ ਸੰਸਾਰ ਨੂੰ, ਇਸ ਸੰਗਤ ਨੂੰ ਸਾਡੀ ਬੇਨਤੀ ਆ, ਜੇ ਤੁਸੀਂ ਆਪਦੇ ਬੱਚੇ ਬਚਾਉਣੇ ਆ ਤਾਂ ਤੁਹਾਨੂੰ ਉਹ ਭਾਈ ਗੁਰਵਿੰਦਰ ਸਿੰਘ ਜੀ ਬਾਬਾ ਜੀ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ, ਕਿਉਂਕਿ ਉਹ ਤੁਹਾਡੇ ਸੰਗਤ ਦੇ ਸਹਿਯੋਗ ਨਾਲ ਹੀ ਕੀਤਾ ਗਿਆ ਗਾ, ਤੇ ਉਸ ਦਾ ਵੱਧ ਤੋਂ ਵੱਧ ਸਾਥ ਦੇਣ। ਜਿਹੜੀਆਂ ਮੇਰੀਆਂ ਨਿਹੰਗ ਸਿੰਘ ਜਥੇਬੰਦੀਆਂ, ਸਾਡੇ ਜਥੇਦਾਰ ਨੇ ਜਿਹੜੇ, ਜਿਨ੍ਹਾਂ ਨੂੰ ਅਸੀਂ ਪਿਤਾ ਦੇ ਸਮਾਨ ਮੰਨਦੇ ਹਾਂ, ਤੇ ਉਹਨਾਂ ਨੂੰ ਵੀ ਇਹੀ ਬੇਨਤੀ ਆ ਵੀ ਉਸ ਸਾਡੇ ਖਾਲਸੇ ਦਾ, ਸਾਡੇ ਵੀਰ ਦਾ ਸਾਥ ਦਿਓ, ਕਿਉਂਕਿ ਇੱਕ ਜਿਹੜਾ ਗੁੱਸੇ ਮਸੀਲੇ ਨੇ ਇਹਨਾਂ ਨੂੰ ਵੀ ਛੱਡੋ ਤੁਸੀਂ। ਜੇ ਅਸੀਂ ਇਹ ਛੱਡਾਂਗੇ ਫਿਰ ਜਾ ਕੇ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਸ਼ਨ ਕਰ ਸਕਦੇ ਹਾਂ, ਤੇ ਨਹੀਂ ਭਾਈ ਮੁਸ਼ਕਲ ਆ ਦਰਸ਼ਨ ਕਰਨੇ ਪਾਤਸ਼ਾਹ ਦੇ।
ਪੰਜਾਬ ਦੀ ਜਿਹੜੀ ਨੌਜਵਾਨੀ ਹੈ ਨਸ਼ਾ ਦੇ ਵਿੱਚ ਦਲਦਲ ਦੇ ਵਿੱਚ ਧੱਸਦੀ ਜਾ ਰਹੀ ਹੈ ਲਗਾਤਾਰ, ਉਹ ਨੌਜਵਾਨੀ ਨੂੰ ਕੀ ਅਪੀਲ ਕਰਨਾ ਚਾਹੋਗੇ? ਕਿਉਂਕਿ ਇੱਕ ਪਾਸੇ ਤਾਂ ਪ੍ਰਵਾਸੀ ਜਿਹੜੇ ਲੋਕ ਨੇ ਉਹ ਕਿਰਤ ਕਰੀ ਜਾਂਦੇ ਨੇ, ਪੰਜਾਬ ਦੀ ਜਿਹੜੀ ਨੌਜਵਾਨੀ ਹੈ ਉਹ ਨਸ਼ਿਆਂ 'ਚ ਡੁੱਬੀ ਹੋਈ ਹੈ।
ਬਸ ਗੱਲ ਤਾਂ ਇਹੀ ਹੈ ਜੀ, ਜਿਹੜਾ ਆਪਦਾ ਘਰ ਹੁੰਦਾ ਗਾ, ਆਪਦੇ ਘਰੇ ਕੰਮ ਕਰਕੇ ਕੋਈ ਰਾਜੀ ਨਹੀਂ ਹੁੰਦਾ ਗਾ। ਇਹ ਹੁਣ ਪੰਜਾਬ ਆਪਣਾ ਇੱਕ ਘਰ ਆ, ਛੋਟਾ ਜਿਹਾ ਘਰ ਆ, ਕੋਈ ਬਾਹਲਾ ਵੱਡਾ ਘਰ ਨਹੀਂ। ਇੱਥੇ ਜੇ ਆਪਣੇ ਪੰਜਾਬੀ ਕੰਮ ਕਰਨ ਤਾਂ ਇਹ ਇੱਕ ਰੰਗਲਾ ਪੰਜਾਬ ਬਣ ਜੇ। ਨਸ਼ਿਆਂ ਨੂੰ ਇਹ ਛੱਡਣ, ਗੁਰੂ ਦੇ ਨਾਲ ਜੁੜਨ, ਜਿਹਦੇ ਨਾਂ ਦੇ ਮਗਰ ਸਿੰਘ ਲੱਗਦਾ ਉਹ ਸਿੰਘ ਸਜਣ ਤੇ ਗੁਰੂ ਪਾਤਸ਼ਾਹ ਦੇ ਚਰਨੀ ਜੁੜਨ। ਤੇ ਇੱਕ ਉਹਨਾਂ ਨੂੰ ਮੇਰੇ ਭਰਾਵਾਂ ਨੂੰ ਬੇਨਤੀ ਆ, ਜਿਹੜੇ ਮੇਰੇ ਭਰਾ ਦਾੜ੍ਹੀ ਕੇਸ ਰੱਖੇ ਨੇ, ਪੱਗਾਂ ਬੰਨ੍ਹੀਆਂ ਹੁੰਦੀਆਂ ਨੇ, ਠੇਕਿਆਂ ਤੇ ਤੁਰੇ ਫਿਰਦੇ ਹੁੰਦੇ ਨੇ, ਉਹਨਾਂ ਦੇ ਚਰਨਾਂ ਦੇ ਵਿੱਚ ਮੇਰੀ ਬੇਨਤੀ ਆ, ਵੀਰ ਬਣ ਕੇ ਇਹ ਕੰਮ ਨਾ ਕਰਿਆ ਕਰੋ ਤੁਸੀਂ, ਕਿਉਂਕਿ ਗੁਰੂ ਤੇਗ ਬਹਾਦਰ ਜੀ ਪਾਤਸ਼ਾਹ ਨੇ ਇਸ ਸਰੂਪ ਖਾਤਰ ਨਾ ਆਪਦਾ ਸੀਸ ਭੇਟ ਕਰਤਾ, ਤੇ ਤੁਸੀਂ ਇਹ ਸੀਸ ਆ ਜਿਹੜਾ ਠੇਕਿਆਂ ਤੇ ਲਿਜਾ ਕੇ ਰੱਖ ਦਿੰਦੇ ਆ ਵੀ ਸਾਨੂੰ ਦਾਰੂ ਦੀ ਬੋਤਲ ਦੇ ਦੇ। ਤੇ ਵੀਰ ਬਣ ਕੇ ਦਸਤਾਰ ਦੀ ਕਦਰ ਕਰੋ। ਆਹ ਦਾੜ੍ਹਾ ਪ੍ਰਕਾਸ਼ ਆਪਣੇ ਐਡਾ ਸੋਹਣਾ ਮਹਾਰਾਜ ਨੇ ਦਿੱਤਾ, ਤੇ ਇਹਦਾ ਸਤਿਕਾਰ ਕਰੋ ਤੇ ਗੁਰੂ ਤੇਗ ਬਹਾਦਰ ਜੀ ਪਾਤਸ਼ਾਹ ਨੂੰ ਯਾਦ ਕਰਿਆ ਕਰੋ ਠੇਕੇ ਤੇ ਜਾਣ ਵੇਲੇ ਵੀ ਯਾਰ ਇਹ ਆਪਾਂ ਕੰਮ ਗਲਤ ਕਰਦੇ ਹਾਂ, ਤੇ ਇਹ ਗੁਰੂ ਤੇਗ ਬਹਾਦਰ ਵਾਲੇ ਪਾਸੇ ਤੁਸੀਂ ਮੁੜਿਓ। ਇੰਨੀ ਕੁ ਮੇਰੀ ਬੇਨਤੀ ਆ ਤੁਹਾਡੇ ਚਰਨਾਂ 'ਚ, ਦਾੜ੍ਹੇ ਰੱਖ ਕੇ ਪੱਗਾਂ ਬੰਨ੍ਹ ਕੇ ਠੇਕਿਆਂ ਤੇ ਨਾ ਚੜ੍ਹੋ।
ਬੜੀ ਸੋਹਣੀ ਗੱਲ ਹੈ। ਲਗਾਤਾਰ ਪੰਜਾਬ ਦੇ ਵਿੱਚ ਇਹ ਮਾਹੌਲ ਦੇਖਣ ਨੂੰ ਵੀ ਮਿਲ ਰਿਹਾ ਹੈ ਕਿ ਇੱਕ ਪਾਸੇ ਤਾਂ ਬੀੜੀਆਂ ਦੇ ਖੋਖੇ ਜਿਹੜੇ ਉਹ ਲੱਗੇ ਹੋਏ ਨੇ, ਜਰਦੇ ਮਲ ਕੇ ਜਿਹੜੇ ਵੇਚੀ ਜਾਂਦੀਆਂ ਨੇ ਸਬਜ਼ੀਆਂ, ਤੇ ਇੱਕ ਪਾਸੇ ਸਰੂਪ ਹੈ ਜਿਹੜਾ, ਬਾਣਾ ਹੈ ਜਿਹੜਾ, ਉਸ ਨੂੰ ਪਾ ਕੇ ਜਿਹੜੇ ਪਵਿੱਤਰ ਤਰੀਕੇ ਨਾਲ, ਕਿਉਂਕਿ ਜਿਹੜੀ ਸਬਜ਼ੀ ਆ ਉਹ ਮਾਰਕੀਟ ਦੇ ਵਿੱਚੋਂ ਗੁਰਦੁਆਰਿਆਂ ਦੇ ਵਿੱਚ ਵੀ ਜਾਣੀ ਹੈ, ਠੀਕ ਹੈ, ਮੰਦਰਾਂ 'ਚ ਵੀ ਜਾਣੀ ਹੈ ਤੇ
ਮੰਦਰਾਂ 'ਚ। ਮਸਜਿਦ ਵੀ ਜਾਣੀ ਆ।
ਜਿਹੜੀ ਇਹ ਸਬਜ਼ੀ ਹੁੰਦੀ ਆ, ਇਹ ਲਾਸਟ ਵਿੱਚ ਆ ਕੇ ਇਹ ਤੁਹਾਡੇ ਵੀਰ ਦੇ ਹੱਥ 'ਚ ਆਉਂਦੀ ਆ, ਕਿਉਂਕਿ ਇਹ ਹੱਥਾਂ ਦੇ ਵਿੱਚ ਕਿਸੇ ਪ੍ਰਕਾਰ ਦਾ ਕੋਈ ਨਸ਼ਾ ਨਹੀਂ ਗਾ। ਇੱਥੋਂ ਮੰਦਰ ਖਾਤਰ ਵੀ ਲਿਜਾ ਸਕਦੇ ਆ ਤੁਸੀਂ, ਮਸਜਿਦ ਖਾਤਰ ਵੀ ਲਿਜਾ ਸਕਦੇ ਆ ਤੁਸੀਂ, ਕਿਸੇ ਵੀ ਧਾਰਮਿਕ ਜਗ੍ਹਾ ਤੇ ਲਿਜਾਣ ਖਾਤਰ ਤੁਸੀਂ ਲਿਜਾ ਸਕਦੇ ਆ, ਕਿਉਂਕਿ ਲਾਸਟ ਵਾਰ ਇਹ ਸਬਜ਼ੀ ਇੱਕ ਪਵਿੱਤਰ ਹੱਥਾਂ ਦੇ ਵਿੱਚ ਆਉਂਦੀ, ਜਿਹਦੇ ਹੱਥਾਂ ਦੇ ਵਿੱਚ ਕੋਈ ਜਰਦਾ ਬੀੜੀ ਨਹੀਂ ਆਉਂਦਾਗਾ। ਤੇ ਮੇਰੀ ਬੇਨਤੀ ਆ ਵੀ ਇਹ ਸਾਫ ਸੁਥਰੇ ਹੱਥਾਂ ਨਾਲ ਆਪਦੀ ਸਬਜ਼ੀ ਵੇਚਿਆ ਕਰੋ ਦੁਕਾਨਾਂ ਤੇ, ਕਿਸੇ ਵੀ ਪ੍ਰਕਾਰ ਦਾ ਨਸ਼ਾ ਨਾ ਕਰਿਆ ਕਰੋ।
ਬਿਲਕੁਲ ਸਹੀ ਗੱਲ ਹੈ, ਕਿਉਂਕਿ ਨਸ਼ੇ ਦੇ ਨਾਲ ਪੰਜਾਬ ਹੈ ਜਿਹੜਾ ਸੋਨੇ ਦੀ ਚਿੜੀ ਅਖਵਾਉਣ ਵਾਲਾ ਪੰਜਾਬ ਅੱਜ ਕਿਤੇ ਨਾ ਕਿਤੇ ਡੁੱਬਦਾ ਜਾ ਰਿਹਾ ਹੈ ਤੇ ਨੌਜਵਾਨ ਪੀੜ੍ਹੀ ਹੈ ਜਿਹੜੀ ਉਹ ਨਸ਼ੇ ਦੀ ਦਲਦਲ ਵਿੱਚ ਵੜਦੀ ਜਾ ਰਹੀ ਹੈ। ਤੇ ਉੱਥੇ ਜੇ ਆਪਾਂ ਗੱਲ ਕਰੀਏ ਬਾਬਾ ਗੁਰਵਿੰਦਰ ਸਿੰਘ ਵੱਲੋਂ ਜਿਹੜਾ ਉਪਰਾਲਾ ਚੱਕਿਆ ਗਿਆ ਹੈ, ਉਸ ਬਾਰੇ ਵੀ ਜਦੋਂ ਅਸੀਂ ਸਵਾਲ ਜਵਾਬ ਪੁੱਛੇ ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਪੰਜਾਬ ਵਿੱਚੋਂ ਇਹ ਬਿਲਕੁਲ ਹੀ ਖਤਮ ਹੋ ਜਾਣਾ ਚਾਹੀਦਾ ਹੈ। ਮੈਂ ਰਕੇਸ਼ ਸ਼ਰਮਾ, 8 ਨਿਊਜ਼ ਪੰਜਾਬ, ਬਠਿੰਡਾ।